ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਅੱਜ ਗੱਲ ਕਰਾਂਗੇ ਜੋ ਕਿ ਸਾਡੇ ਮਾਣਯੋਗ ਗਿਆਨੀ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਉਦਾਸੀਨ ਸੰਪਰਦਾ, ਜਿਨ੍ਹਾਂ ਦੇ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਅਮਰੀਕਾ ਦੀ ਧਰਤੀ ਤੋਂ ਪੰਜਾਬ ਦੇ ਪਹੁੰਚ ਕੇ ਇੱਥੇ ਜਿਹੜਾ ਪਖੰਡ ਚੱਲ ਰਿਹਾ ਹੈ, ਉਹ ਪਖੰਡ ਦਾ ਪਰਦਾਫਾਸ਼ ਕਰਨ ਵਾਸਤੇ ਸੰਗਤਾਂ ਨੂੰ ਜਾਗਰੂਕ ਕੀਤਾ ਗਿਆ। ਤੇ ਕੁਝ ਜਿਹੜੇ ਅਖੌਤੀ ਲੋਕ ਹਨ, ਜਿਨ੍ਹਾਂ ਦੇ ਵਿੱਚ ਜਲੰਧਰ ਤੋਂ ਅੰਕੁਰ ਨਰੂਲਾ ਤੇ ਉਸਦੇ ਸਾਥੀ, ਜਿਨ੍ਹਾਂ ਦੇ ਵੱਲੋਂ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ, ਉਹਨਾਂ ਦੇ ਆਪਣਾ ਜਿਹੜੇ ਸ਼ਬਦ ਆ, ਚਾਹੇ ਤੇ ਉਹਨਾਂ ਦਾ ਤੁਸੀਂ ਤਰਕ ਦੇ ਹਿਸਾਬ ਨਾਲ ਜਵਾਬ ਦਿਓ ਤੇ ਚਾਹੇ ਤੁਸੀਂ ਉਹਨਾਂ ਦੇ ਨਾਲ ਬੈਠ ਕੇ ਟੇਬਲ ਟਾਕ ਕਰ ਲਓ। ਪਰ ਉਹਨਾਂ ਨੇ ਕੀ ਕੀਤਾ ਹੈ ਵੀ ਆਪਣੇ ਕੁਝ ਸਾਥੀ ਇਕੱਠੇ ਕਰਕੇ ਪਤਾ ਨਹੀਂ ਪੰਜਾਬ ਦੀ ਪੁਲਿਸ ਤੇ ਕੀ ਉਹਨਾਂ ਨੇ ਦਬਾਅ ਬਣਾਇਆ ਕਿ ਸਾਡੇ ਭਾਈ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਤੇ 295 ਦੀ ਧਾਰਾ ਲਾ ਕੇ ਪਰਚਾ ਦਰਜ ਕਰ ਦਿੱਤਾ, ਜਦੋਂ ਕਿ ਉਹਦੇ ਜਿਹੜੀ ਸੱਚ ਦੀ ਜਿਹੜੀ ਆਵਾਜ਼ ਹੈ ਉਸ ਨੂੰ ਬੁਲੰਦ ਕਰ ਰਹੇ ਹਨ ਅਤੇ ਜੋ ਪਖੰਡ ਇੱਥੇ ਚੱਲ ਰਿਹਾ, ਪਖੰਡ ਦਾ ਪਰਦਾਫਾਸ਼ ਕਰ ਰਹੇ ਹਨ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਸਾਰੇ ਹੀ ਜਿਹੜੇ ਤੱਥ ਉਹਨਾਂ ਨੂੰ ਵਿਚਾਰ ਲਿਆ ਜਾਵੇ। ਭਾਈ ਗੁਰਪ੍ਰੀਤ ਸਿੰਘ ਜੀ ਦੀਆਂ ਵੀਡੀਓ ਜਾਂ ਉਹਨਾਂ ਦੀ ਜਿਹੜੀ ਵੀ ਕਥਾ ਦੀਆਂ ਰਿਕਾਰਡਿੰਗਾਂ ਹੈਗੀਆਂ, ਉਹਨਾਂ ਨੂੰ ਸੁਣ ਲਿਆ ਜਾਵੇ ਅਤੇ ਜੋ ਇਹ ਕਰ ਰਹੇ ਹਨ, ਜੋ ਪਖੰਡ ਇਹ ਕਰ ਰਹੇ ਹਨ, ਜਿਸ ਤਰ੍ਹਾਂ ਫਾਇਰ ਕਰਕੇ ਜਾਂ ਹੋਰ ਇਹੋ ਜਿਹੀਆਂ ਮਨ ਘੜਤ ਇਹਨਾਂ ਨੇ ਜਿਹੜੀਆਂ ਕਹਾਣੀਆਂ ਬਣਾਈਆਂ, ਜਿਹੜੀਆਂ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਚੁੱਕੇ ਜੇ ਕਿ ਪਹਿਲਾਂ ਇਹ ਆਪਣੇ ਬੰਦਿਆਂ ਨੂੰ ਸਿਖਾਉਂਦੇ ਹਨ, ਉਹਨਾਂ ਨੂੰ ਵੀ ਵਿਵਾਚ ਲਿਆ ਜਾਵੇ ਤੇ ਜਿਹੜਾ ਬਣਦਾ ਪਰਚਾ ਵਾ ਭਾਈ ਗੁਰਪ੍ਰੀਤ ਸਿੰਘ ਜੀ ਤੋਂ ਰੱਦ ਕਰਕੇ ਇਹਨਾਂ ਦੇ ਉੱਤੇ ਬਣਦਾ ਪਰਚਾ ਜਿਹੜਾ 295 ਦਾ ਉਹ ਦਰਜ ਕੀਤਾ ਜਾਵੇ, ਕਿਉਂਕਿ ਜਿਹੜੀ 295 ਧਾਰਾ ਹੈ, ਇਹ ਬੇਅਦਬੀ ਦੀ ਧਾਰਾ ਹੈ, ਧਾਰਮਿਕ ਭਾਵਨਾ ਨੂੰ ਜਿਹੜਾ ਵਾ ਉਹ ਆਹਤ ਕਰਨ ਦੀ ਧਾਰਾ ਹੈ। ਤੇ ਧਾਰਮਿਕ ਭਾਵਨਾ ਤੇ ਪੰਜਾਬ ਦੇ ਵਿੱਚ ਜਿਹੜੇ ਵਿਦੇਸ਼ ਇਹ ਬਾਹਰੋਂ ਆ ਕੇ ਲੋਕ ਕਰ ਰਹੇ ਹਨ, ਕਿਉਂਕਿ ਇਹ ਇੱਥੇ ਕਹਿੰਦੇ ਅਸੀਂ ਕਰੂਸੇਡ ਕਰਨਾ। ਕਰੂਸੇਡ ਦਾ ਮਤਲਬ ਹੁੰਦਾ ਹੈ ਜਹਾਦ, ਜਹਾਦ ਦਾ ਮਤਲਬ ਹੁੰਦਾ ਹੈ ਕਿ ਕਿਸੇ ਦੀ ਧਰਤੀ ਤੇ ਜੰਗ ਕਰਕੇ ਉਸ ਤੇ ਹਮਲਾ ਕਰਕੇ ਕਬਜ਼ਾ ਕਰਨਾ। ਇਹ ਕਿਹੜਾ ਪੰਜਾਬ ਤੇ ਕਬਜ਼ਾ ਕਰਨ ਲਈ ਆਏ? ਇਹ ਮੁਗਲ ਨੇ? ਇਹ ਕੋਈ ਆਪਣੇ ਉਹ ਜਿਹੜੇ ਪੁਰਾਣੇ ਸਮੇਂ ਦੇ ਜਿਹੜੇ ਬਾਦਸ਼ਾਹ ਸੀ, ਜਿਹੜੇ ਜ਼ਬਰ ਤੇ ਜ਼ੁਲਮ ਕਰਦੇ ਸੀ ਜਨਤਾ ਤੇ, ਜਿਹੜੇ ਮਜ਼ਲੂਮ ਲੋਕਾਂ ਦੇ ਅਤਿਆਚਾਰ ਕਰਦੇ, ਇਹ ਉਹ ਲੋਕ ਨੇ ਜਿਹੜੇ ਇੱਥੇ ਕਰੂਸੇਡ ਕਰਨਾ ਚਾਹੁੰਦੇ, ਜਹਾਦ ਕਰਨਾ ਚਾਹੁੰਦੇ, ਜੰਗ ਕਰਕੇ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ? ਇਹ ਜਿਹੜਾ ਪ੍ਰਸ਼ਾਸਨ ਹੈ, ਮੈਂ ਇਸ ਨੂੰ ਕਹਿਣਾ ਚਾਹੁੰਦਾ ਹਾਂ ਕਿ ਕਰੂਸੇਡ ਦਾ ਤੁਹਾਨੂੰ ਵੀ ਮਤਲਬ ਪਤਾ, ਕਰੂਸੇਡ ਦਾ ਮਤਲਬ ਹੈ ਵੀ ਤੁਸੀਂ ਪ੍ਰਸ਼ਾਸਨ ਜੇ ਇੱਥੋਂ ਦਾ, ਪੰਜਾਬ ਦੀ ਪੁਲਿਸ ਜੇ, ਤੁਸੀਂ ਇਹਨਾਂ ਨੂੰ ਰੋਕੋ ਵੀ ਕਰੂਸੇਡ ਤੁਸੀਂ ਕਾਹਤੋਂ ਕਰਨਾ, ਵੀ ਕੀ ਤੁਹਾਨੂੰ ਤੰਗੀ ਹੈ? ਜਦੋਂ ਕਿ ਤੁਸੀਂ ਆਪਣਾ ਪ੍ਰਚਾਰ ਕਰੋ, ਜਿਹੜਾ ਸਿੱਖ ਧਰਮ ਹੈ ਜਾਂ ਹੋਰ ਇੱਥੇ ਸਨਾਤਨ ਧਰਮ ਦੇ ਹੋਰ ਧਰਮ ਨੇ ਜਾਂ ਕੋਈ ਵੀ ਹੈ, ਇੱਥੇ ਮੁਸਲਮਾਨ ਵੀਰ ਵੀ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰਹਿੰਦੇ, ਆਪਣਾ ਆਪਣਾ ਉਹ ਸਾਰੇ ਧਾਰਮਿਕ ਰੀਤੀ ਰਿਵਾਜ ਕਰਦੇ ਹਨ, ਉਸੇ ਤਰੀਕੇ ਕਰੋ। ਤੁਸੀਂ ਤੇ ਐਂ ਕਰ ਰਹੇ ਜੇ ਜਿੱਦਾਂ ਕੋਈ ਇਲੈਕਸ਼ਨ ਚੱਲਣ ਡਈ ਹੁੰਦੀ ਹੈ, ਜਿੱਦਾਂ ਕਿ ਚੋਣ ਲੜਨੀ ਹੁੰਦੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਈਸਾਈ ਬਣਾ ਲਓ, ਉਹਨਾਂ ਨੂੰ ਭਾਵੇਂ ਗੁੰਮਰਾਹ ਕਰੋ, ਭਾਵੇਂ ਉਹਨਾਂ ਦਾ ਆਰਥਿਕ ਸ਼ੋਸ਼ਣ ਕਰੋ, ਉਹਨਾਂ ਦਾ ਸਰੀਰਕ ਸ਼ੋਸ਼ਣ ਕਰਕੇ ਕਿ ਰੋਜ਼ ਹੀ ਖਬਰਾਂ ਆਉਂਦੀਆਂ ਰਹਿੰਦੀਆਂ, ਕਦੇ ਮਰਿਆਂ ਨੂੰ ਜਵਾਤਾ, ਕਦੇ ਕਿੱਦਾਂ। ਭਾਈ ਸਾਹਿਬ ਗੁਰਪ੍ਰੀਤ ਸਿੰਘ ਜੀ ਨੇ ਤੁਹਾਨੂੰ ਤਰਕ ਦੇ ਆਧਾਰ ਤੇ ਬੈਠ ਕੇ ਵਿਚਾਰ ਕਰਨ ਲਈ ਕਿਹਾ ਸੀ ਕਿ ਮੈਂ ਉੱਥੋਂ ਪਿੰਗਲਵਾੜੇ ਤੋਂ ਲੈ ਆਉਣਾ ਵਾਂ ਆਪਣੇ ਮਰੀਜ਼, ਤੇ ਤੁਸੀਂ ਠੀਕ ਕਰਕੇ ਵਿਖਾਓ। ਉਧਰ ਨੂੰ ਦੇ ਹੁੰਦੇ ਵੀ ਤੇ ਪਰਚਾ ਕਰਾਉਣ ਵਾਲੇ ਪਾਸੇ ਹੋਏ ਆ। ਮੈਂ ਦੁਬਾਰਾ ਫੇਰ ਇਹ ਚੇਤਾਵਨੀ ਪ੍ਰਸ਼ਾਸਨ ਨੂੰ ਦੇਣਾ ਕਿ 27 ਤਰੀਕ ਤੱਕ ਜੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਤੇ ਜਿਹੜਾ ਪਰਚਾ ਤੁਸੀਂ ਦਰਜ ਕੀਤਾ 295 ਦਾ ਜਲੰਧਰ ਦੇ ਵਿੱਚ, ਉਹਨੂੰ ਖਾਰਜ ਕਰਕੇ ਉਹੋ ਹੀ ਬਣਦੀਆਂ ਧਾਰਾਵਾਂ ਦਾ ਪਰਚਾ ਜਿਹੜਾ ਅੰਕੁਰ ਨਰੂਲਾ ਤੇ ਉਸਦੇ ਸਾਥੀਆਂ ਤੇ ਨਾ ਕੀਤਾ, ਤਾਂ PAP ਚੌਂਕ ਦੇ ਵਿੱਚ, ਜਿਸ ਤਰ੍ਹਾਂ ਪਹਿਲਾਂ ਵੀ ਸਾਡੇ ਸਾਥੀਆਂ ਨੇ ਵੀਡੀਓ ਪਾ ਕੇ ਦੱਸਿਆ ਹੈ, ਉੱਥੇ ਫਿਰ ਵੱਡਾ ਇਕੱਠ ਕਰਕੇ ਜਿੰਨੇ ਦਿਨ ਤੱਕ ਤੁਸੀਂ ਸਾਨੂੰ ਇਨਸਾਫ ਨਹੀਂ ਦਿੰਦੇ, ਓਨੇ ਦਿਨ ਤੱਕ ਉਹ ਸਾਰਾ ਜਿਹੜਾ ਰੋਡ ਆ ਬੰਦ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।